ਰਮਨ ਸੱਦਣ ਡਈ, ਕੋਈ ਕੰਮ ਹੀ?
ਭੈਣ ਜੀ, ਕੰਮ ਕਾਹਦਾ ਹੋਣਾ ਵਾ?
ਹਾਂ।
ਮੈਂ ਤਾਂ ਸੁਣ ਕੇ ਨਾ ਫਿਕਰ ਜਿਹੇ 'ਚ ਪਈ ਹਾਂ, ਹਾਰ ਕੇ ਤੁਹਾਨੂੰ ਫੋਨ ਕੀਤਾ ਵੀ ਆਣ ਕੇ ਗੱਲ ਸੁਣ ਜੋ।
ਕਾਹਦਾ ਕਾਹਦਾ ਫਿਕਰ ਈ?
ਫਿਕਰ ਕਾਹਦਾ ਹੋਣਾ ਵਾ?
ਹਾਂ।
ਮੁੰਡਿਆਂ ਨੇ ਪੈਸੇ ਫੜੇ ਆ ਕਿਸੇ ਕੋਲ?
ਜੇ ਅੱਡ ਹੋਣਾ ਵਾ ਨਾ, ਤੇ ਮਾਤਾ ਦਾ ਵੀ ਧਿਆਨ ਰੱਖਣਾ ਪੈਣਾ ਵਾ।
ਮਾਤਾ ਦਾ ਧਿਆਨ ਰੱਖਣਾ ਪੈਣਾ ਵਾ ਤੇ ਸਾਂਭੋ।
ਤੁਹਾਡਾ ਤੇ ਦੋਵਾਂ ਦਾ ਉਹ ਹਾਲ ਵਾ ਵੀ ਕਿਸੇ ਦਾ ਮੂੰਹ ਲਾਲ ਵੇਖ ਕੇ ਨਾ ਆਪਣਾ ਚਪੇੜਾਂ ਮਾਰ ਮਾਰ ਲਾਲ ਕਰ ਲਿਓ।
ਆ ਜਾਓ ਭੈਣ ਜੀ, ਇੱਥੇ ਬੈਠਨੇ ਆ, ਬੈਠੋ।
ਠੀਕ ਆ।
ਹੋਰ ਸੁਣਾਓ, ਘਰ ਠੀਕ ਠਾਕ ਸਭ?
ਹਾਂਜੀ, ਸਭ ਠੀਕ ਠਾਕ। ਰਮਨ ਸੱਦਣ ਡਈ, ਕੋਈ ਕੰਮ ਹੀ?
ਭੈਣ ਜੀ, ਕੰਮ ਕਾਹਦਾ ਹੋਣਾ ਵਾ?
ਹਾਂ।
ਮੈਂ ਤਾਂ ਸੁਣ ਕੇ ਨਾ ਫਿਕਰ ਜਿਹੇ 'ਚ ਪਈ ਹਾਂ, ਹਾਰ ਕੇ ਤੁਹਾਨੂੰ ਫੋਨ ਕੀਤਾ ਵੀ ਆਣ ਕੇ ਗੱਲ ਸੁਣ ਜੋ।
ਕਾਹਦਾ ਕਾਹਦਾ ਫਿਕਰ ਈ?
ਫਿਕਰ ਕਾਹਦਾ ਹੋਣਾ ਵਾ?
ਹਾਂ।
ਮੁੰਡਿਆਂ ਨੇ ਪੈਸੇ ਫੜੇ ਆ ਕਿਸੇ ਕੋਲ?
ਪੈਸੇ ਤੇ ਫੜੇ ਆ।
ਤੇ ਇਹਨਾਂ ਨੂੰ ਕੀ ਲੋੜ ਪੈ ਗਈ ਏਡੀ?
ਉਹਦੇ ਪਰ ਸਾਲੇ ਦਾ ਵਿਆਹ ਸੀ ਦਲਜੀਤ ਦੇ।
ਭੈਣ ਜੀ, ਸਾਲੇ ਦਾ ਵਿਆਹ ਤੇ ਹੈਗਾ ਸੀ, ਪਰ ਇੰਨੇ ਪੈਸੇ, ਮੈਂ ਤੇ ਸੁਣ ਕੇ ਹੈਰਾਨ ਹੋ ਗਈ।
ਉਹ ਹੁਣ ਦੂਜੀ ਕਹਿੰਦੀ ਮੈਨੂੰ ਵੀ ਚਾਹੀਦੇ, ਤੇ ਦੋਵਾਂ ਨੇ ਫਿਰ ਫੜ ਲਏ।
ਗੱਲ ਭੈਣ ਜੀ ਇਹ ਆ, ਤੁਸੀਂ ਉਹਨਾਂ ਤੇ ਕੰਟਰੋਲ ਨਹੀਂ ਕਰਦੇ। ਇਹ ਤੇ ਕੰਮ ਜਿੱਦਾਂ ਨਾਲ ਚੱਲਣ ਡੈ ਪਿਆ ਵਾ। ਹੁਣ ਉਹਦੇ ਤੇ ਭਰਾ ਦਾ ਵਿਆਹ ਸੀ, ਉਹਨੂੰ ਤਾਂ ਖਰਚਾ ਚਾਹੀਦਾ ਸੀ, ਤੇ ਦੂਜੀ ਨੂੰ ਖਰਚਾ ਕਾਹਦਾ?
ਹਾਂਜੀ।
ਜੇ ਕੱਲ੍ਹ ਨੂੰ ਮੰਨ ਲਓ ਉਹਦੇ ਭਰਾ ਦਾ ਵਿਆਹ ਹੋਇਆ, ਫਿਰ ਇਹ ਵੀ ਕਹੂਗੀ ਮੈਨੂੰ ਵੀ ਪੈਸੇ ਚਾਹੀਦੇ ਆ। ਘਰਾਂ ਦੇ ਝੱਟ ਇਦਾਂ ਥੋੜ੍ਹਾ ਲੰਘਦੇ ਆ।
ਨਹੀਂ ਮੰਨਦੇ, ਬਥੇਰਾ ਸਮਝਾਇਆ ਸੀ ਮੈਂ ਤੇ, ਨਹੀਂ ਮੰਨਦੇ। ਮੈਂ ਆਖਣਾ ਤੁਸੀਂ ਕਰਜ਼ਾ ਕਿੱਦਾਂ ਲਾਹੁਣਾ ਸਿਰ ਤੋਂ, ਪਰ ਨਹੀਂ ਮੰਨਦੇ ਗਾ। ਉਹ ਆਂਦੀ ਮੈਨੂੰ ਵੀ ਚਾਹੀਦੇ ਆ ਜ਼ਰੂਰੀ ਪੈਸੇ।
ਲੈ ਦੱਸ ਹਾਂ, ਇਹ ਕਿੱਦਾਂ ਦੀ ਗੱਲ ਹੋਈ? ਭੈਣ ਜੀ, ਲੱਖ ਰੁਪਈਆ ਦਾ ਚੁੱਕਿਆ ਵਾ ਤਾਂ ਲੱਖ ਦੇ ਨਾਲ ਵਿਆਜ ਕਿੰਨਾ ਹੋਣਾ ਵਾ?
ਉਹ ਮੈਂ ਆਖਣੀ ਉੱਠਣ ਨਹੀਂ ਦੇਣਾ, ਉੱਠਣ ਨਹੀਂ ਦੇਣਾ ਇਹਨਾਂ ਨੂੰ।
ਮੂਲ ਨਹੀਂ ਲੱਥਦਾ ਤੇ ਵਿਆਜ ਨਾਲ ਕਿੱਦਾਂ ਲਾਉਣਾ ਵਾ?
ਹਾਂਜੀ।
ਇਹ ਤਾਂ ਸੂੰਦਾ ਜਾਣਾ ਵਾ ਗਾਂਹ ਦਾ ਗਾਂਹ। ਮੈਨੂੰ ਤੇ ਇਹਨਾਂ ਆਣ ਕੇ ਦੱਸਿਆ ਤੇ ਮੈਂ ਤਾਂ ਫਿਕਰ ਦੇ ਵਿੱਚ ਨਾ ਰੋਟੀ ਵੀ ਨਾ ਖਾਧੀ। ਮੈਂ ਹਾਏ ਹਾਏ।
ਫਿਕਰ ਤੇ ਮੈਨੂੰ ਵੀ ਬੜਾ ਉਦਣ ਦਾ, ਕਰਾਂ ਕੀ ਮੈਂ ਹੁਣ, ਮੰਨਦੇ ਨਹੀਂ ਗੱਲ।
ਤੇ ਭੈਣ ਜੀ, ਮੇਰੀ ਗੱਲ ਸੁਣੋ, ਪੰਜਾਹ ਪੰਜਾਹ ਹਜ਼ਾਰ ਉਹਨਾਂ ਕਰ ਲਿਆ ਤੇ ਉਹਨੇ ਪੰਜਾਹ ਹਜ਼ਾਰ ਹੀ ਭਰਾ ਦੇ ਵਿਆਹ ਤੇ ਲਾ ਆਉਣਾ ਵਾ। ਆਪਣਾ ਘਰ ਵੇਖਣਾ ਚਾਹੀਦਾ ਵਾ। ਹੁਣ ਟੱਬਰਦਾਰੀ ਵਾਲੇ ਆਏ।
ਨਹੀਂ ਮੰਨਦੇ, ਮੈਂ ਕੀ ਕਰਾਂ? ਮੈਂ ਆਖਿਆ ਦੋ ਦੋ ਹਜ਼ਾਰ ਵਾਲਾ ਸੂਟ ਲਿਆਇਆ, ਆਂਦੀ ਨਾ, ਮੈਂ ਤਾਂ ਲੈਣਾ ਹੀ ਦਸ ਹਜ਼ਾਰ ਵਾਲਾ ਸੂਟ।
ਚੱਲ ਕੀ ਪਤਾ ਦਸ ਹਜ਼ਾਰ ਵਾਲਾ ਪਾ ਕੇ ਜਾਵੇ, ਤੈਨੂੰ ਕੈਂਠਾ ਪੈ ਜੀ ਉੱਥੋਂ।
ਆਹੋ।
ਅਕਲ ਨਹੀਂ ਇਹਨਾਂ ਨੂੰ ਆਉਂਦੀ ਵੀ ਸਾਡਾ ਪਿਓ ਸਿਰ ਤੇ ਹੈ ਨਹੀਂ ਤਾਂ ਘਰ ਵੇਖੀਏ।
ਵੀ ਘਰ ਘਰ ਨਹੀਂ ਨਾ ਵਹਿੰਦੇ, ਘਰ ਨਹੀਂ ਵਹਿੰਦੇ।
ਤੇ ਜੇ ਭੈਣ ਜੀ ਇਹਨਾਂ ਦਾ ਕੰਮ ਇਦਾਂ ਚੱਲਦਾ ਰਿਹਾ ਨਾ, ਇਹ ਤੇ ਫਿਰ ਕੰਮ ਖਰਾਬ ਹੀ ਖਰਾਬ ਆ। ਕਿੱਦਾਂ ਸਿਰੇ ਲੱਗਣਾ ਵਾ? ਤੁਸੀਂ ਵੀ ਸਿਆਣੇ ਜੇ।
ਮੈਂ ਕੀ ਕਰਾਂ, ਮੈਂ ਤੇ ਅੰਦਰ ਅੰਦਰ ਹੀ ਮਰ ਜਾਣਾ ਘਰੇ ਇਦਾਂ ਹੀ, ਆਹੋ, ਫਿਕਰਾਂ ਨਾਲ ਹੀ।
ਤੁਸੀਂ ਨਾ ਫਿਰ ਫਿਕਰ ਕਰਿਆ ਕਰੋ, ਕੀ ਕਰਨਾ ਵਾ? ਜਦੋਂ ਉਹਨਾਂ ਨੂੰ ਨਹੀਂ ਹੈਗੀ ਗਾੜੀ ਤਾਂ ਉਹਨਾਂ ਨੇ ਵਰਤਣਾ ਵਾ, ਉਹਨਾਂ ਦੀ ਜੀ ਏਜੰਟ ਹੋਣੀ ਆ।
ਆਹੋ।
ਤੁਸੀਂ ਤਾਂ ਆਪਣੇ ਢੋਲ ਵਜਾਲੇ ਆ, ਮੁੰਡੇ ਦੋਵੇਂ ਵਿਆਹ ਤੇ ਆ।
ਭੈਣ ਜੀ, ਮੈਂ ਬਥੇਰਾ ਸਮਝਾਉਂਦੀ ਹਾਂ, ਪਰ ਇਹ ਵੀ ਮੁੜ ਕੇ ਸਮਝਾ ਕੇ ਵੇਖ ਲੈਂਦੀ ਵੀ ਦੋਵਾਂ ਤਿੰਨਾਂ ਮਹੀਨਿਆਂ ਬਾਅਦ ਮੋੜ ਦੇਣ ਪੈਸੇ। ਆਹੋ, ਵੇਖਨੀ ਕੀ ਕਹਿੰਦੇ।
ਚਲੋ ਸਮਝਾ ਕੇ ਵੇਖ ਲਿਓ ਜੇ ਸਮਝਣਗੇ ਤੇ, ਪਰ ਜਿਨ੍ਹਾਂ ਨੇ ਇਹ ਕੰਮ ਫੜਿਆ ਕਿੱਥੇ ਸਮਝਣਾ ਵਾ।
ਠੀਕ ਆ, ਚਲ।
ਬਹਿ ਜਾ, ਮੈਂ ਚਾਹ ਬਣਾਉਂਦੀ ਆ।
ਹਾਂਜੀ, ਚਲੋ। ਨਹੀਂ ਨਹੀਂ, ਚਾਹ ਨਹੀਂ ਪੀਣੀ ਭੈਣ ਜੀ, ਮੈਂ ਚੱਲਦੀ ਹਾਂ, ਮੁੜ ਕੇ ਆ ਜਾ, ਕੋਈ ਗੱਲ।
ਚੱਲ ਮੈਂ ਤੇ ਲਾਤੀ ਉਹ ਅੱਗ, ਹੁਣ ਜਾ ਕੇ ਨਾ ਦਿਵਾਲੇ ਹੋਊਗੀ ਨਾ ਉਹਨਾਂ ਦੇ ਵੀ ਤੁਸੀਂ ਪੈਸੇ ਫੜੇ ਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵਾ ਤੇ ਨਹੁੰਆਂ ਨੇ ਇਹਦੀ ਸੁਣਨੀ ਨੀ ਗੀ ਤੇ ਇਹਨਾਂ ਦੇ ਘਰ ਲੱਗਣਾ ਵਾ ਮੇਲਾ। ਫੇਰ ਇਹ ਕੰਧ ਤੇ ਖਲੋ ਕੇ ਸੁਣੂਗੀ ਵੀ ਕੀ ਗੱਲਾਂ ਬਾਤਾਂ ਇਹਨਾਂ ਦੀਆਂ ਹੁੰਦੀਆਂ ਵਾ। ਚੰਗਾ ਹੋਇਆ ਆ ਮੁੰਡਿਆਂ ਨੇ ਅੱਤ ਬੜੀ ਚੁੱਕੀ ਸੀਗੀ, ਅਹੀਂ ਅਹੀਂ ਆ। ਹੁਣ ਪਤਾ ਲੱਗਣਾ ਜਦੋਂ ਪੈਲੀ ਨੂੰ ਹੱਥ ਲੱਗਾ, ਲੱਖ ਰੁਪਈਆ ਕਿੱਥੋਂ ਲੱਥਣਾ ਵਾ। ਆਹ ਜਿੱਦਾਂ ਮੀਂਹ ਆਉਣ ਡਏ ਆ, ਝੋਨੇ ਦੀ ਫਸਲ ਤੇ ਉਹੀ ਮਾਰੀ ਜਾਣ ਡਈ ਆ। ਇਹਨਾਂ ਨੇ ਤੇ ਕਿਤੇ ਮਰਨ ਮਿੱਟੀ ਚੁੱਕੀ ਆ, ਵੇਖ ਪੰਜਾਹ ਹਜ਼ਾਰ ਵਿਆਹ ਤੇ ਹੀ ਖਰਚਣਾ। ਹੱਦ ਵਾਲੀ ਗੱਲ ਵਾ ਮੈਂ ਤੇ ਆਨੀ ਲੋਕਾਂ ਦੀ।
ਸੰਦੀਪ, ਪਿੰਦਰ, ਇੱਧਰ ਆਓ ਦੋਵੇਂ ਜਾਣੀਆਂ, ਬਹਿ ਜਾਓ।
ਹਾਂਜੀ ਮੰਮੀ, ਬੁਲਾਉਂਦੇ ਸੀ।
ਬੁਲਾਉਣ ਡਈ ਮੈਂ ਤੁਹਾਨੂੰ ਵੀ ਸਮਝ ਕਰੋ ਦੋਵੇਂ ਜਾਣੀਆਂ ਤੁਸੀਂ।
ਹੁਣ ਕੀ ਹੋ ਗਿਆ ਮੰਮੀ?
ਹੋਣਾ ਕੀ ਸੀ, ਮੈਨੂੰ ਰਮਨ ਨੇ ਸੱਦਿਆ ਸੀ। ਪਤਾ ਕਿੰਨੀਆਂ ਗੱਲਾਂ ਕਰਨ ਡਈ ਸੀ ਮੈਨੂੰ, ਅੱਖਾਂ ਤਾਂ ਨਹੀਂ ਹੋਣ ਡਈਆਂ ਮੇਰੀਆਂ।
ਕੀ ਕਹਿੰਦੇ ਸੀ ਤੁਹਾਨੂੰ?
ਕਹਿੰਦੀ ਵੀ ਤੁਸੀਂ ਪੈਸੇ ਚੁੱਕੇ ਆ, ਸਾਰੇ ਪਿੰਡ 'ਚ ਆਂਦੀ ਰੌਲਾ ਪਿਆ ਵਾ, ਤੇ ਤੁਸੀਂ ਮਾਸਾ ਨਾ ਅਕਲ ਕਰਿਆ ਕਰੋ। ਮੇਰੀ ਗੱਲ ਸੁਣ, ਉਹ ਕਿਤੇ ਕਮਾਉਂਦੇ ਨਹੀਂ, ਕੁਛ ਨਹੀਂ, ਘਰ ਬੈਠੇ ਨੇ, ਤੇ ਜੇ ਕਿਤੇ ਕਮਾਉਂਦੇ ਹੋਣ ਤਾਂ ਵੀ ਬੰਦਾ ਖਰਚਦਾ ਚੰਗਾ ਲੱਗਦਾ ਇੰਨੇ।
ਮੰਮੀ ਜੀ, ਮੇਰੀ ਸੁਣੋ ਗੱਲ, ਤੁਸੀਂ ਲੋਕਾਂ ਮਗਰ ਕਿਉਂ ਲੱਗਦੇ ਆ?
ਹੂੰ।
ਕਿਸੇ ਦੇ ਮਗਰ ਲੱਗ ਕੇ ਨਾ ਆਪਣਾ ਘਰ ਖਰਾਬ ਨਹੀਂ ਕਰੀਦਾ।
ਲੋਕਾਂ
ਤੁਸੀਂ ਆਪਣਾ ਘਰ ਵੇਖਿਆ ਕਰੋ ਵੀ ਸਾਡਾ ਘਰ ਕਿੱਦਾਂ ਚੱਲਦਾ ਵਾ। ਹੁਣ ਜਿਹੜੀ ਚੀਜ਼ ਦੀ ਸਾਨੂੰ ਲੋੜ ਵਾ, ਸਾਨੂੰ ਲੋਕਾਂ ਥੋੜਾ ਦੇ ਜਾਣੀ ਆ। ਅਸੀਂ ਆਪਣੇ ਘਰੋਂ ਹੀ ਲੈਣੀ ਆ ਨਾ।
ਫਸਲ ਅਜੇ ਆਈ ਨਹੀਂ, ਤੁਸੀਂ ਪਹਿਲਾਂ ਹੀ ਕਰਜ਼ਾ ਚੁੱਕ ਲਿਆ ਸਿਰ ਤੇ, ਹੈਂ, ਤੇ ਵਾਧਾ ਕਿੱਥੋਂ ਪੈਣਾ? ਥੋੜ੍ਹਾ ਨਾ ਦਿਮਾਗ ਲਾਇਆ ਕਰੋ, ਲੋਕੀ ਗੱਲਾਂ ਕਰਨ ਡੇ ਘਰ ਘਰ।
ਮੰਮੀ, ਜੇ ਮੈਨੂੰ ਪੈਸਿਆਂ ਦੀ ਲੋੜ ਪੈ ਹੀ ਗਈ ਆ ਤੇ ਹੁਣ ਤੁਸੀਂ ਮੇਰੇ ਨਾਲ ਇਦਾਂ ਕਰਨਾ ਵਾ? ਕਸੂਰ ਤੇ ਸਾਰਾ ਇਹਦਾ ਵਾ, ਇਹਨੇ ਕਿਉਂ ਚੁੱਕੇ ਪੈਸੇ? ਸਾਨੂੰ ਤੇ ਲੋੜ ਹੀ, ਅਸੀਂ ਤੇ ਤਾਂ ਚੁੱਕੇ ਆ।
ਅੱਛਾ, ਆਹ ਕੰਮ ਤੇਰੇ ਵਾਸਤੇ ਬੜੇ ਚੰਗੇ ਆ ਹਨਾ। ਮੰਮੀ, ਜੇ ਮੈਂ ਆਪਣਾ ਹੱਕ ਮੰਗ ਹੀ ਲਿਆ ਸੀ, ਇਹ ਚ ਮਾੜਾ ਕੀ ਆ? ਜੇ ਮੈਂ ਸਾਰਾ ਕੁਝ ਇਹਨਾਂ ਨੂੰ ਦੇਈ ਜਾਵਾਂ ਚੁੱਪ ਕਰਕੇ ਤੇ ਆਪਣੇ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੀ ਰਵਾਂ, ਤੇ ਇਹ ਤੇ ਸਾਰਾ ਕੁਝ ਖਾ ਜਾਣ ਉਦਾਂ ਹੀ, ਫਿਰ ਮੈਂ ਬੜੀ ਚੰਗੀ ਆ ਹਨਾ।
ਕਿਹੜੇ ਹੱਕ ਦੀ ਗੱਲ ਕਰਨ ਡਈ ਆ? ਜੇ ਅਸੀਂ ਖੂਹ 'ਚ ਛਾਲ ਮਾਰਾਂਗੇ ਤੇ ਤੂੰ ਵੀ ਮਾਰ ਦੇਂਗੀ ਮਗਰ।
ਉਹ ਇਹ ਕੰਮ ਬਰਾਬਰ ਹੀ ਚੱਲਦਾ ਵਾ, ਠੀਕ ਆ ਨਾ? ਜੇ ਤੁਹਾਨੂੰ ਪੈਸੇ ਦੀ ਲੋੜ ਹੈ ਤੇ ਕੀ ਗੱਲ, ਸਾਨੂੰ ਕੋਈ ਲੋੜ ਨਹੀਂ?
ਤੈਨੂੰ ਵੀ ਲੋੜ ਉਦੋਂ ਹੀ ਪੈਣੀ ਹੈ ਨਾ ਜਦੋਂ ਸਾਨੂੰ ਪਈ ਆ।
ਮੇਰੀ ਗੱਲ ਸੁਣ ਪੁੱਤ, ਜੇ ਉਹਨੂੰ ਲੋੜ ਹੀ ਚੱਲ ਉਹਨੇ ਚੁੱਕ ਲਏ, ਤੁਸੀਂ ਤਾਂ ਨਾ ਚੁੱਕਦੇ।
ਲੋਕਾਂ ਦੀ ਸੁਣਿਆ ਕਰੋ ਵੀ ਲੋਕੀ ਕੀ ਬਾਹਰ ਤੁਹਾਨੂੰ ਕਹਿਣ ਡੇ ਨੇ।
ਤੇ ਮੰਮੀ, ਸਾਨੂੰ ਵੀ ਕੋਈ ਨਾ ਕੋਈ ਕੰਮ ਹੋਊਗਾ ਤੇ ਅਸੀਂ ਪੈਸੇ ਚੁੱਕੇ ਆ ਨਾ, ਤੇ ਅਸੀਂ ਸ਼ਦਾਈ ਥੋੜਾ ਵਾਂ।
ਲੋਕਾਂ ਨੇ ਜੇ ਤੁਸੀਂ ਨਾ ਇਦਾਂ ਕਰਦੇ ਤੇ ਲੋਕਾਂ ਨੇ ਤੁਹਾਨੂੰ ਗੱਲਾਂ ਨਹੀਂ ਕਰਨੀਆਂ। ਹੁਣ ਲੋਕੀ ਘਰ ਘਰ ਗੱਲਾਂ ਕਰਨ ਡੇ ਵੀ ਪਿਓ ਜਦੋਂ ਚੱਲ ਗਿਆ, ਇਹ ਕੀ ਕਰਨ ਡੇ ਨੇ ਦੋਵੇਂ ਭਰਾ।
ਮੰਮੀ, ਜਿਹੜਾ ਗੱਲਾਂ ਕਰਦਾ ਵਾ ਉਹਨੂੰ ਕਰਨ ਦਿਓ, ਸਾਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ ਹੈ, ਠੀਕ ਆ ਨਾ?
ਤੇ ਜਦੋਂ ਠੂਠਾ ਲੈ ਕੇ ਲੋਕਾਂ ਦੇ ਘਰ ਤੁਰੇ ਫਿਰੋਗੇ ਨਾ, ਉਦੋਂ ਗੱਲ ਕਰਿਓ, ਫਿਰ ਮੈਂ ਨਹੀਂ ਤੁਹਾਨੂੰ ਵੇਖਣਾ, ਜੋ ਮਰਜ਼ੀ ਕਰਦੇ ਰਹੋ।
ਅਸੀਂ ਅਸੀਂ ਆਪਣੀ ਜ਼ਿੰਦਗੀ ਜੀਣੀ ਆ ਨਾ, ਤੇ ਐ ਆਰਾਮ ਨਾਲ ਜੀਣੀ ਆ, ਇਹ ਨਹੀਂ ਵੀ ਕਿਸੇ ਦੀਆਂ ਗੱਲਾਂ ਸੁਣ ਕੇ।
ਮੰਮੀ, ਤੁਸੀਂ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ, ਠੀਕ ਆ ਨਾ? ਸਾਨੂੰ ਵੀ ਪਤਾ ਵਾ ਕਿ ਲੋਕੀ ਕੀ ਕਰਦੇ ਆ, ਸਾਨੂੰ ਕਿਹੜਾ ਨਾਲੇ ਉਹ ਦੇ ਕੇ ਜਾਂਦੇ ਆ। ਨਾਲੇ ਤੁਸੀਂ ਕਹਿਣ ਡੇ ਨਾ ਚਾਚੀ ਮੈਨੂੰ ਆਹ ਗੱਲ ਕਰਨ ਡਈ ਆ, ਚਾਚੀ ਤੇ ਆਪਣੇ ਨਿਆਣੇ ਤੇ ਗੱਲ ਸੁਣਦੇ ਨਹੀਂ ਉਹਦੀ, ਸਾਡੇ ਘਰ ਮੱਤਾਂ ਦੇਣ ਆ ਜਾਂਦੇ ਆ।
ਤੁਹਾਡਾ ਤੇ ਦੋਵਾਂ ਦਾ ਉਹ ਹਾਲ ਵਾ ਵੀ ਕਿਸੇ ਦਾ ਮੂੰਹ ਲਾਲ ਵੇਖ ਕੇ ਨਾ ਆਪਣਾ ਚਪੇੜਾ ਮਾਰ ਮਾਰ ਲਾਲ ਕਰ ਲਿਓ। ਸਾਰੀ ਉਮਰ ਦੀ ਇੱਜ਼ਤ ਦੀ ਰੋਟੀ ਖਾਧੀ ਆ, ਜਦੋਂ ਦਾ ਤੁਹਾਡਾ ਪਿਓ ਚਲੇ ਤੇ ਘਰ ਹੀ ਪੁੱਠਾ ਕਰ ਦਿੱਤਾ ਵਾ।
ਮੰਮੀ, ਅਸੀਂ ਹੁਣ ਕੀ ਕੀਤਾ ਵਾ?
ਕੀਤਾ ਕੀ ਨਹੀਂ, ਤੁਸੀਂ ਛੱਡਿਆ ਕੀ ਆ? ਤੁਸੀਂ ਤਾਂ ਬੇੜਾ ਹੀ ਗਰਕ ਕਰ ਦਿੱਤਾ ਘਰ ਦਾ।
ਤੇ ਮੰਮੀ, ਜਿਹੜੇ ਘਰ ਦੇ ਹੁਣ ਘਰਾਂ ਦੇ ਖਰਚੇ ਆ, ਕਰਨੇ ਹੀ ਆ।
ਹਿਸਾਬ ਨਾਲ ਕਰੀਦੇ ਨੇ,
ਮੰਮੀ, ਜਿਹੜੇ ਘਰਾਂ ਦੇ ਖਰਚੇ ਆ ਉਹ ਹੁਣ ਕਰਨੇ ਤੇ ਹੈ ਹੀ ਆ ਨਾ। ਹੁਣ ਬਾਹਰੋਂ ਕਿਤੇ ਮੰਗਣ ਜਾਈਏ, ਘਰੋਂ ਹੀ ਪੈਸੇ ਮੰਗਣੇ ਆ ਆਪਾਂ।
ਹਿਸਾਬ ਨਾਲ ਖਰਚੀਦੇ ਹੋਈਦੇ ਨੇ, ਬਿਨ ਹਿਸਾਬੇ ਨਹੀਂ ਖਰਚੀਦੇ, ਲੋਕਾਂ ਦੀਆਂ ਗੱਲਾਂ ਨਹੀਂ ਸੁਣੀਦੀਆਂ।
ਮੰਮੀ, ਕਰਜ਼ਾ ਅਸੀਂ ਚੁੱਕਿਆ ਵਾ ਨਾ ਤੇ ਅਸੀਂ ਲਾਉਣਾ, ਕੋਈ ਗੱਲ ਨਹੀਂ, ਤੁਸੀਂ ਬਹੁਤੀ ਟੈਨਸ਼ਨ ਨਾ ਲਓ।
ਮੈਨੂੰ ਕੀ ਲੋੜ ਆ, ਜਦੋਂ ਲੋਕਾਂ ਦੇ ਘਰ ਠੂਠੇ ਲੈ ਕੇ ਤੁਰੇ ਫਿਰੋਗੇ ਫਿਰ ਪਤਾ ਲੱਗੂ ਤੁਹਾਨੂੰ।
ਉਹ ਕਿਤੇ ਨਹੀਂ ਜਾਂਦੇ ਮੰਮੀ, ਤੁਸੀਂ ਤਾਂ ਬਸ ਇਹੀ ਕੁਝ ਕਹਿਣ ਦੇ ਆ ਨਾ, ਫਿਰ ਹੋਣਾ ਹੀ ਆ।
ਕੋਈ ਨਹੀਂ, ਮੈਂ ਮੈਂ ਵੀ ਇੱਥੇ ਹੀ ਆ ਨਾ, ਤੁਸੀਂ ਵੀ ਇੱਥੇ ਤੁਸੀਂ ਵੀ ਇੱਥੇ ਜੇ, ਪਤਾ ਲੱਗ ਜੂ ਤੁਹਾਨੂੰ ਮੇਰੀਆਂ ਗੱਲਾਂ ਦਾ। ਇੱਕ ਦਿਨ ਰੋਵੋਗੇ ਤੁਸੀਂ ਜਦਾਂ ਗੱਲਾਂ ਯਾਦ ਕਰਕੇ।
ਰਮਨ, ਤੂੰ ਕਿੱਧਰ ਫਿਰਨ ਡਈ ਆ?
ਮੈਂ ਕਿੱਧਰ ਆਉਣਾ ਵਾ, ਮੈਂ ਤਾਂ ਤੁਹਾਡੇ ਵੱਲ ਹੀ ਆਈ ਆ।
ਹਾਂ, ਦੱਸੋ।
ਤੁਹਾਡੀ ਭਰਜਾਈ ਨੂੰ ਨਾ ਮੈਂ ਫੋਨ ਕਰਕੇ ਸੱਦਿਆ ਸੀ ਘਰ ਅੱਜ, ਤੇ ਮੈਂ ਹਾਂ ਭੈਣ ਜੀ ਮੈਨੂੰ ਪਤਾ ਲੱਗਾ ਵਾ ਮੁੰਡਿਆਂ ਨੇ ਪੈਸੇ ਚੁੱਕੇ ਬਾਹਰੋਂ।
ਅੱਛਾ।
ਆਂਦੀ ਆਹੋ ਚੁੱਕਿਆ ਲੱਖ ਰੁਪਈਆ। ਮੈਂ ਕਿਹਾ ਕੀ ਲੋੜ ਪੈ ਗਈ ਸੀ?
ਹਾਂ।
ਲੋੜ ਕੀ ਪੈਣੀ ਸੀ, ਉਹਦੇ ਦਲਜੀਤ ਦੇ ਸਾਲੇ ਦਾ ਵਿਆਹ ਸੀਗਾ ਤੇ ਉਹਨਾਂ ਨੇ ਵਰਤਣੇ ਸੀ, ਤੇ ਦੂਜੀ ਆਂਦੀ ਸੀਗੀ ਵੀ ਜਿੰਨੇ ਉਹਨੂੰ ਚਾਹੀਦੇ ਉਹਨੇ ਮੈਨੂੰ ਵੀ ਚਾਹੀਦੇ ਆ, ਤੇ ਫਿਰ ਲੱਖ ਲੈ ਕੇ ਤੇ ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਕਰ ਲਿਆ।
ਅੱਛਾ।
ਮੈਂ ਤਾਂ ਆਨੀ ਆ ਕਿਤੇ ਅਕਲ ਹੀ ਹੈ ਨੀ ਗੀ, ਨਾ ਨਹੁੰਆਂ ਨੂੰ ਤੇ ਨਾ ਪੁੱਤਾਂ ਨੂੰ, ਵੀ ਆਪਣਾ ਘਰ ਬਚਾਈਏ।
ਰਮਨ, ਚੰਗਾ ਹੋ ਗਿਆ ਪੈਸੇ ਚੁੱਕੀ ਜਾਣ ਡੇ ਆ। ਜਦੋਂ ਭਰਾ ਸਾਡਾ ਨੌਕਰੀ ਕਰਦਾ ਸੀ ਨਾ, ਇਹੋ ਭਰਜਾਈ ਨੱਕ ਚੜ ਚੜ ਗੱਲਾਂ ਕਰਦੀ ਹੁੰਦੀ ਸੀ।
ਗੱਲ ਤੇ ਤੁਹਾਡੀ ਠੀਕ ਵਾ, ਪਿਆਰ ਸਾਡੇ ਨਾਲ ਇਹ ਲੱਗਣ ਨਹੀਂ ਦਿੰਦੀ ਹੁੰਦੀ।
ਤੈਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ।
ਨਹੀਂ ਨਹੀਂ, ਮੈਨੂੰ ਪਤਾ ਸਾਰੀ ਗੱਲ ਦਾ। ਉਦੋਂ ਆਂਦੀ ਸੀ ਮੈਂ ਹੀ ਮੈਂ, ਉਹਨੇ ਨੌਕਰੀ ਤੇ ਚਲ ਜਾਣਾ, ਤੁਹਾਨੂੰ ਪੱਠੇ ਵੱਢਣ ਡਾਹ ਛੱਡਣਾ, ਜਾ ਜਾ ਕੇ ਆਹ ਕੰਮ ਕਰਿਆ, ਜਾ ਜਾ ਕੇ ਆਹ ਕੰਮ ਕਰਿਆ।
ਉਹ ਮੇਰੇ ਕੋਲ ਤੇ ਸਾਰੀ ਉਮਰ ਗੋਹਾ ਹੀ ਸਟਾ ਛੱਡਿਆ ਵਾ ਇਹਨੇ।
ਅਸੀਂ ਤਾਂ ਸ਼ੁਕਰ ਕੀਤਾ ਵੀ ਵੱਖਰੇ ਹੋਏ ਆ, ਚੱਲ ਆਪਣਾ ਮਾੜਾ ਮੋਟਾ ਘਰ ਕੁੱਲਾ ਬਣਾਇਆ ਤੇ ਨਿਆਣਿਆਂ ਨੂੰ ਕਿਤੇ ਬਾਹਰ ਅੰਦਰ ਘੱਲਿਆ। ਜੇ ਕਿਤੇ ਸਾਂਝੇ ਘਰ 'ਚ ਰਹਿੰਦੇ ਨਾ, ਜਿੱਦਾਂ ਹੁਣ ਇਹ ਸ਼ਰਲੇ ਡਾਉਣ ਡਏ ਨਾ, ਇਹਨਾਂ ਨੇ ਇਦਾਂ ਹੀ ਸ਼ਰਲੇ ਡਾਉਣੇ ਸੀ ਤੇ ਨਾਲ ਹਿੱਸਾ ਤੇ ਸਾਡਾ ਵੀ ਜਾਂਦਾ ਰਹਿਣਾ ਸੀ।
ਤੇ ਬਰਾਬਰ ਹੀ ਜਾਣਾ ਸੀ ਫਿਰ।
ਪਰ ਇੱਕ ਕੰਮ ਮੈਂ ਵਧੀਆ ਕੀਤਾ, ਅੱਗ ਮੈਂ ਚੰਗੀ ਠੋਕ ਕੇ ਲਾਈ। ਮੈਂ ਕਿਹਾ ਭੈਣ ਜੀ ਮੂਲ ਨਹੀਂ ਲੱਥਦਾ ਹੁੰਦਾ ਤੇ ਲੱਖ ਦਾ ਵਿਆਜ ਇਹਨਾਂ ਕਿੱਥੋਂ ਦੇਣਾ ਵਾ? ਆਂਦੀ ਹੈ ਤੇ ਇਦਾਂ ਹੀ ਆ, ਪਰ ਹੁਣ ਮੈਂ ਕੀ ਕਰਾਂ ਜਦੋਂ ਕੋਈ ਨਾ ਸਮਝੇ। ਤੇ ਇਹਨਾਂ ਸਾਰੇ ਟੱਬਰ ਨੇ ਨਾ ਬੜੀ ਅੱਤ ਚੁੱਕੀ ਸੀ, ਮੁੰਡਿਆਂ ਨੇ ਉਹ ਤੋਂ ਵੱਧ ਚੁੱਕੀ ਸੀ ਤੇ ਮਾਂ ਨੇ ਉਹਨਾਂ ਤੋਂ ਵੀ ਵੱਧ ਚੁੱਕੀ ਸੀ। ਹੁਣ ਕੋਈ ਗੱਲ ਨਹੀਂ, ਤੀਲੀ ਤੇ ਮੈਂ ਲਾਤੀ ਆ, ਤਮਾਸ਼ਾ ਵੇਹਨੇ ਆ ਭਲਾ ਕੀ ਬਣਦਾ।
ਉਹ ਤੂੰ ਇਦਾਂ ਕਰੀ ਵੀ ਕੰਧ ਤੇ ਚੜ ਕੇ ਨਾ ਧਿਆਨ ਰੱਖੀ ਉਹਨਾਂ ਦੇ ਘਰ ਦਾ।
ਉਹ ਕੋਈ ਗੱਲ ਨਹੀਂ, ਉਹਨਾਂ ਦੀਆਂ ਆਵਾਜ਼ਾਂ ਤੇ ਆਪਣੇ ਘਰ ਤੱਕ ਆਉਣੀਆਂ ਵਾ, ਮੈਂ ਤੁਹਾਨੂੰ ਉਸੇ ਵੇਲੇ ਖਬਰ ਦੇ ਦੇਣੀ ਆ।
ਆਹੋ, ਬੋਲਣਾ ਤੇ ਉੱਚੀ ਉੱਚੀ ਉਹਨਾਂ ਨੇ।
ਆਓਗਾ ਰੋਟੀ ਤੇ ਖਾਓ।
ਚਲੋ ਚੱਲੀਏ।
ਹਾਂਜੀ ਹਾਂਜੀ ਮੰਮੀ। ਨਹੀਂ ਨਹੀਂ, ਸਾਡੀ ਤੇ ਪੂਰੀ ਤਿਆਰੀ ਆ, ਤੁਸੀਂ ਦੱਸੋ। ਹਾਂਜੀ, ਚਲੋ ਠੀਕ ਆ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਦੱਸ ਦਿਓ। ਚਲੋ ਠੀਕ ਆ, ਓਕੇ। ਰੁਪਿੰਦਰ,
ਬੋਲੋ।
ਤੈਨੂੰ ਮੈਂ ਸਮਝਾਇਆ ਸੀ ਨਾ ਕਿ ਮੈਨੂੰ ਤਾਜ਼ੀ ਸਬਜ਼ੀ ਚਾਹੀਦੀ ਆ। ਮੈਨੂੰ ਲੱਗਦਾ ਵਾ ਤੈਨੂੰ ਹਜੇ ਵੀ ਸੁਣਿਆ ਨਹੀਂ ਆ।
ਨਹੀਂ, ਇਹ ਭਲਾ ਕਿੱਦਾਂ ਦੀ ਗੱਲ ਹੋਈ, ਸੁਣਿਆ ਨਹੀਂ ਆ? ਇੱਕ ਸਬਜ਼ੀ ਤੇ ਹੈਗੀ ਹੀ ਤੁਹਾਡੇ ਕਹਿਣ ਦੇ ਨਾ ਆਹ ਫੇਰ ਦੋਹਰੀ ਦੀ ਤਿਆਰੀ ਡਈ ਆ ਕਰਨ। ਤੇ ਜੇ ਤੁਸੀਂ ਆਖੋ ਵੀ ਇਹ ਤੋਂ ਬਾਅਦ ਫੇਰ ਕੋਈ ਕੰਮ ਕਰ, ਤੇ ਨਖਰੇ ਮੇਰੇ ਕੋਲ ਨੀ ਚੱਲੇ ਜਾਂਦੇ ਰੋਜ਼ ਦਿਹਾੜੀ।
ਤੇ ਕਰ ਤੇ ਕਰਨਾ ਹੀ ਪੈਣਾ ਵਾ, ਕਿਹਨੂੰ ਸਾਨ ਕਰਨ ਡਈ ਆ?
ਕਰਨਾ ਪੈਣਾ ਆ।
ਜਦੋਂ ਮੇਰੀ ਵਾਰੀ ਹੁੰਦੀ ਆ ਉਦੋਂ ਤੇ ਬੜੇ ਹੁਕਮ ਚਲਾਉਣੀ ਆ, ਮੈਨੂੰ ਤਿੰਨ ਤਿੰਨ ਸਬਜ਼ੀਆਂ ਚਾਹੀਦੀਆਂ ਵਾ, ਆਪਣੇ ਵਾਰੀ ਰੋਣ ਲੱਗ ਪੈਂਦੀ ਤੂੰ।
ਮੈਂ ਕਦੋਂ ਕਿਹਾ ਤਿੰਨ ਤਿੰਨ ਸਬਜ਼ੀਆਂ ਚਾਹੀਦੀਆਂ ਵਾ?
ਨਾ ਤੂੰ ਤੇ ਕਹਿੰਦੀ ਨਹੀਂ, ਤੇ ਮਾਸਾ ਕਿਤੇ ਖਲਾਰਾ ਪਿਆ ਹੋਵੇ ਉਹ ਤੇਰੇ ਕੋਲ ਜਰਿਆ ਨਹੀਂ ਜਾਂਦਾ। ਨਾਲ ਇੱਥੇ ਬਹਿ ਕੇ ਗੰਢਾ ਕੱਟਣ ਡਈ ਆ, ਤੇਰੇ ਕੋਲ ਬਾਹਰ ਨਹੀਂ ਕੱਟਿਆ ਜਾਂਦਾ, ਸਾਰੀ ਸਮੈਲ ਆਉਣੀ ਗੰਢੇ ਦੀ ਇੱਥੇ।
ਬੱਲੇ ਬੱਲੇ ਬੱਲੇ, ਬੜੀ ਸਮੈਲ ਆਉਣੀ ਆ ਹਨਾ। ਮੈਂ ਜਦੋਂ ਵੀ ਕੋਈ ਕੰਮ ਕਰਨਾ ਵਾ ਨਾ, ਉਦੋਂ ਤੋਂ ਵਿੱਚ ਆ ਕੇ ਨਾ ਬੋਲਣਾ ਹੁੰਦਾ ਵਾ ਜ਼ਰੂਰੀ। ਮੈਂ ਕਦੀ ਵੀ ਤੇਰੇ ਕੰਮ 'ਚ ਕਦੀ ਬੋਲੀ ਆ? ਮੇਰੀ ਸੁਣ ਲੈ ਨਾਲੇ ਗੱਲ, ਜਾਂ ਬਹੁਤੇ ਨਖਰੇ ਜੇ ਕਰਨੇ ਆ ਨਾ ਵੀ ਆਹ ਕੰਮ ਏਦਾਂ ਨਹੀਂ ਉਦਾਂ ਕਰਨਾ, ਚੁੱਪ ਕਰਕੇ ਤੇ ਅੱਡ ਹੋ ਜਾ। ਮੇਰੇ ਕੋਲ ਨਾ ਰੋਜ਼ ਤੁਹਾਡੀ ਗੱਲਾਂ ਸੁਣੀਆਂ ਜਾਂਦੀਆਂ, ਕਦੀ ਤੁਹਾਡਾ ਆਹ ਕੰਮ ਕਰੋ, ਕਦੀ ਉਹ ਕਰੋ, ਫਿਰ ਉਤੋਂ ਤੁਹਾਡੀਆਂ ਗੱਲਾਂ ਸੁਣੋ।
ਅੱਛਾ, ਨਹੀਂ ਆਹ ਤੇ ਬੜੀ ਛੇਤੀ ਕਹਿਤਾ ਵਾ ਅੱਡ ਹੋ ਜੋ। ਤੇ ਮੇਰੀ ਗੱਲ ਸੁਣ, ਮਾਤਾ ਨੂੰ ਸਾਂਭ ਲਏਗੀ? ਅੱਡ ਹੋਣ ਦੀ ਤੇ ਬੜੀ ਛੇਤੀ ਕਹਿਤਾ ਵਾ, ਤੂੰ ਤੇ ਅੱਗੇ ਚਾਹੁੰਦੀ ਹੋਣੀ ਆ ਕਿ ਮੈਂ ਛੇਤੀ ਛੇਤੀ ਅੱਡ ਹੋ ਜਾਂ। ਜੇ ਅੱਡ ਹੋਣਾ ਵਾ ਨਾ ਤੇ ਮਾਤਾ ਦਾ ਵੀ ਧਿਆਨ ਰੱਖਣਾ ਪੈਣਾ ਵਾ।
ਮਾਤਾ ਦਾ ਧਿਆਨ ਰੱਖਣਾ ਪੈਣਾ ਵਾ ਤੇ ਸਾਂਭੋ, ਮਹੀਨਾ ਮਹੀਨਾ ਰੱਖ ਲਿਓ, ਮਹੀਨਾ ਸਾਡੇ ਵਾਰ ਰਹੂਗੀ, ਮਹੀਨਾ ਤੁਹਾਡੇ ਵਾਰ ਰਹੂਗੀ।
ਤੂੰ ਤੇ ਫਿਰ ਉਦੋਂ ਵੀ ਰੋਣਾ ਵਾ, ਕਹਿਣਾ ਮੇਰੇ ਕੋਲ ਨਹੀਂ ਪਕਾ ਕੇ ਖਵਾਈਆਂ ਜਾਂਦੀਆਂ।
ਉਹ ਤੂੰ ਰੋਣਾ ਵਾ ਠੀਕ ਆ ਨਾ, ਮੈਂ ਤੇ ਫਿਰ ਵੀ ਆਪਣਾ ਕੰਮ ਕਰੀ ਜਾਨੀ ਆ।
ਮੈਂ ਤੇਰੇ ਭਲੇ ਵਾਸਤੇ ਕਰਨ ਦੀ, ਠੀਕ ਆ ਨਾ?
ਹੁਣ ਸਫਾਈ ਹੋ ਗਈ ਆ? ਸਫਾਈ ਕਰ ਆਈ ਸਾਰੀ?
ਕਰ ਆਈ ਮੈਂ ਸਫਾਈ।
ਵੇਹਨੀ ਆ ਨਾ ਜਾ ਕੇ ਭਲਾ ਕਿੰਨੀ ਕੀਤੀ ਆ।
ਕੋਈ ਗੱਲ ਨਹੀਂ, ਵੇਖ ਲੈ ਜਾ ਕੇ। ਸਫਾਈ ਵੱਲ ਬੜਾ ਧਿਆਨ ਵਾ ਤੇਰਾ। ਦੋ ਵੱਜ ਗਏ ਆ, ਰੋਟੀ ਤੇਰੇ ਕੋਲ ਬਣੀ ਨਹੀਂ ਆ, ਗੱਲਾਂ ਤੈਨੂੰ ਬੜੀ ਆਉਂਦੀਆਂ ਵਾ।
ਤੇ ਦੁਪਹਿਰੇ ਖਾਣੀ ਆ ਰੋਟੀ, ਦੋ ਢਾਈ ਵਜੇ ਖਾਣੀ ਆ।
ਜਦੋਂ ਮੇਰਾ ਟਾਈਮ ਹੁੰਦਾ ਵਾ ਨਾ, ਤੇ ਮੈਂ ਟਾਈਮ ਨਾਲ ਬਣਾ ਦਿੰਦੀ ਰੋਟੀ।
ਉਹ ਤੂੰ ਤੇ ਭੈਣੇ ਸਾਰੇ ਕੰਮ ਟਾਈਮ ਨਾਲ ਕਰ ਲੈਂਦੀ ਆ, ਸਾਨੂੰ ਹੀ ਟਾਈਮ ਦਾ ਨਹੀਂ ਪਤਾ ਹੈਗਾ। ਆ ਟਾਈਮ ਟੂਮ ਨਾ ਮੈਨੂੰ ਨਾ ਸੁਣਾਇਆ ਕਰ, ਮੈਂ ਕੰਮ ਕਰਨਾ ਆਪਣੀ ਮਰਜ਼ੀ ਨਾਲ। ਜੇ ਤੇ ਰੋਟੀ ਤੂੰ ਖਾਣੀ ਆ ਤੇ ਚੁੱਪ ਕਰਕੇ ਖਾਈ ਜਾ, ਨਹੀਂ ਤੇ ਆਪਣਾ ਨਾ ਇੰਤਜ਼ਾਮ ਕਰ ਲੈ ਕੋਈ।
ਜਿਹੜੇ ਬੰਦੇ ਨੇ ਕੰਮ ਕਰਨਾ ਹੋਵੇ ਨਾ, ਉਹਨੂੰ ਟਾਈਮ ਦਾ ਵੀ ਫਿਕਰ ਹੁੰਦਾ ਵਾ ਕਿ ਇੰਨੇ ਟਾਈਮ ਤੇ ਮੇਰਾ ਕੰਮ ਹੋਣਾ ਚਾਹੀਦਾ ਵਾ।
ਮੈਂ ਤੈਨੂੰ ਕਹਿ ਤਾ ਵਾ ਨਾ ਵੀ ਬਾਰ-ਬਾਰ ਮੇਰੇ ਕੋਲ ਗੱਲ ਉਹ ਲਈ ਨਾ ਖਲਾ। ਜਦੋਂ ਮੈਂ ਕਹਿ ਨਹੀਂ ਵੀ ਕੰਮ ਆਪਣੀ ਮਰਜ਼ੀ ਨਾਲ ਕਰਨਾ ਫਿਰ।
ਜੇ ਤੈਨੂੰ ਮੈਂ ਪਿਆਰ ਨਾਲ ਸਮਝਾਉਣ ਡਈ ਆ, ਤੂੰ ਅੱਗੇ ਉੱਡ ਉੱਡ ਕੇ ਪੈਣ ਡਈ ਆ। ਤੇਰੇ ਨਾਲ ਵੱਡੀ ਆ, ਠੀਕ ਆ ਨਾ? ਅਕਲ ਨਾਲ ਬੋਲਿਆ ਕਰ।
ਤੇ ਵੱਡੀ ਹੈ ਤੇ ਤਾਂ ਹੀ ਤੇ ਬੜੇ ਪਿਆਰ ਨਾਲ ਬੋਲਦੀ ਹੈ ਨਾ।
ਤੈਨੂੰ ਮਾੜਾ ਕੀ ਕਹਿਤਾ ਇਹਦੇ ਵਿੱਚ ਮੈਂ? ਇਹੀ ਕਿਹਾ ਨਾ ਕਿ ਟਾਈਮ ਨਾਲ ਰੋਟੀ ਪਾਣੀ ਕਰ ਲਿਆ ਕਰ।
ਕਿਆ ਤੂੰ ਮਾੜਾ ਤੇ ਕਰਨ ਤੇ ਡਈ, ਹੋਰ ਦੱਸੋ ਕੀ ਕਰਾਂ?
ਮੇਰੀ ਸੁਣ ਲੈ ਗੱਲ, ਡੰਗਰਾਂ ਦੀ ਧਾਰਾਂ ਇੱਕ ਟਾਈਮ ਤੂੰ ਕੱਢਿਆ ਕਰਨੀਆਂ ਵਾ ਤੇ ਇੱਕ ਟਾਈਮ ਮੈਂ ਕੱਢਿਆ ਕਰਨੀਆਂ ਵਾ। ਇਹ ਸੋਚ ਲੈ ਹੁਣ ਕਿਹੜਾ ਟਾਈਮ ਰੱਖਣਾ ਤੂੰ, ਸਵੇਰ ਦਾ ਰੱਖਣਾ ਕਿ ਸ਼ਾਮ ਦਾ?
ਧਾਰਾਂ ਤੇ ਕੱਢਦੇ ਮੰਮੀ।
ਮੰਮੀ ਨੇ ਨਹੀਂ ਕੱਢਿਆ ਕਰਨੀਆਂ ਹੁਣ।
ਆ ਤੂੰ ਜਾਣ ਕੇ ਵਿੱਚ ਕੰਮ ਪਾਉਣ ਡਈ ਆ, ਘਰ ਦਾ ਤੇ ਕੋ ਹੁੰਦਾ ਨਹੀਂ ਆ ਤੇ ਹਵੇਲੀ ਦਾ ਫੜ ਕੇ ਬਹਿ ਜਾ ਹੁਣ।
ਮੈਂ ਤੇ ਘਰ ਦਾ ਟਾਈਮ ਨਾ ਕਰ ਲੈਨੀ ਆ, ਤੇਰੇ ਕੋ ਨਹੀਂ ਹੋਣ ਡਿਆ। ਦੋ ਵੱਜ ਗਏ ਆ, ਹਜੇ ਤੱਕ ਰੋਟੀ ਨਹੀਂ ਬਣੀ।
ਚੱਲ ਠੀਕ ਹੈ, ਜਾ ਮੇਰਾ ਸਿਰ ਨਾ ਖਾ, ਠੀਕ ਆ ਨਾ? ਜਦੋਂ ਕੰਮ ਦਾ ਵੇਲਾ ਹੋਣਾ ਮੇਰਾ ਉਦੋਂ ਆ ਕੇ ਸਿਰ ਤੇ ਆ ਕੇ ਚੜ ਜਾਣੀ, ਤੇ ਕੰਮ ਮੈਂ ਕਿਹੜੇ ਵੇਲੇ ਕਰਾਂ? ਆ ਕੇ ਤੇ ਡਹਿ ਪੈਂਦੀ ਸੁਣਾਉਣ, ਇੰਨਾ ਟਾਈਮ ਹੋ ਗਿਆ ਤੇ ਓਨਾ ਹੋ ਗਿਆ ਵਾ। ਇਹਨਾਂ ਨਾ ਗੱਲ ਕਰਨੀ ਪੈਣੀ ਆ, ਵੱਖ ਹੋਣਾ ਹੀ ਪੈਣਾ ਵਾ, ਏਦਾਂ ਨਹੀਂ ਕੰਮ ਵਾਰਾ ਖਾਣਾ ਹੈਗਾ। ਜਦੋਂ ਨਹੀਂ ਉਦੋਂ ਹੀ ਆ ਕੇ ਗੱਲਾਂ ਸੁਣਾਉਣ ਲੱਗ ਪੈਂਦੇ ਆ।
ਮੇਰੀ ਗੱਲ ਸੁਣੋ।
ਹਾਂਜੀ।
ਕਿੱਥੇ ਚੱਲੇ ਤੁਸੀਂ?
ਮੈਂ ਅੱਡੇ ਤੱਕ ਚੱਲਿਆ ਮਾੜਾ ਜਿਹਾ।
ਅੱਡੇ ਤੇ ਕੀ ਇਹੋ ਹੁਣ?
ਕੋਈ ਨਹੀਂ, ਸਮਾਨ ਲਿਆਉਣਾ ਸੀ ਮਾੜਾ ਜਿਹਾ।
ਮੇਰੀ ਗੱਲ ਸੁਣੋ, ਘਰ 'ਚ ਕਿਹੋ ਜਿਹੀਆਂ ਗੱਲਾਂ ਹੋਣ ਡੀਆਂ ਵਾ, ਪਤਾ ਲੱਗਾ ਕੁਝ?
ਹੁਣ ਕਿਹੜੀਆਂ ਗੱਲਾਂ ਹੋਣ ਡੀਆਂ ਘਰ 'ਚ?
ਹੋਣਾ ਕੀ ਆ, ਰੁਪਿੰਦਰ ਨੂੰ ਸਮਝਾਈਏ ਕੁਝ ਤੇ ਸਮਝਦੀ ਕੁਝ ਵਾ ਉਹ।
ਹੁਣ ਕੀ ਕਹਿੰਦੀ ਆ ਰੁਪਿੰਦਰ?
ਮੈਂ ਸਗੋਂ ਉਹਨੂੰ ਪਿਆਰ ਨਾਲ ਸਮਝਾਇਆ ਵਾ ਕਿ ਜਿਹੜਾ ਘਰ ਦਾ ਕੰਮ ਹੁੰਦਾ ਵਾ ਨਾ, ਤੂੰ ਟਾਈਮ ਨਾਲ ਕਰ ਲਿਆ ਕਰ, ਦੋ ਵੱਜ ਗਏ ਆ, ਹਜੇ ਤੱਕ ਰੋਟੀ ਨਹੀਂ ਬਣਾਈ ਉਹਨੇ ਦੁਪਹਿਰ ਦੀ। ਮੈਂ ਤੇ ਇਹ ਗੱਲ ਸਮਝਾਉਣ ਗਈ ਸੀ, ਅੱਗੋਂ ਕਹਿੰਦੀ ਆ ਕੋਈ ਗੱਲ ਨਹੀਂ ਅੱਡ ਹੋ ਜਾਓ ਹੋਣਾ ਵਾ ਤੇ।
ਅੱਡ ਹੋ ਜੋ, ਉਹ ਸ਼ਦੈਣ ਵਾ।
ਜੇ ਅੱਡ ਹੋਣਾ ਵਾ ਨਾ ਤੇ ਮੰਮੀ ਨੂੰ ਨਹੀਂ ਰੱਖਣਾ ਅਸੀਂ। ਜੇ ਅੱਡ ਹੋਣਾ ਵਾ ਨਾ, ਇੱਕ ਗੱਲ ਦਾ ਧਿਆਨ ਰੱਖਿਓ, ਮੰਮੀ ਨੂੰ ਨਹੀਂ ਅਸੀਂ ਰੱਖਣਾ, ਠੀਕ ਆ ਨਾ? ਉਹ ਕਹਿੰਦੀ ਮੈਂ ਨਹੀਂ ਰੱਖਣਾ। ਇਹ ਸੋਚ ਲਓ ਤੁਸੀਂ ਦੋਵੇਂ ਭਰਾ ਕੀ ਕਰਨਾ ਵਾ।
ਅੱਛਾ, ਦੋਵੇਂ ਜਣੀਆਂ ਨਾ ਬਹੁਤ ਚੰਗੀ ਸਲਾਹ ਕਰਨ ਡੀਆਂ ਈ ਓ। ਉਹ ਕਹਿੰਦੀ ਮੈਂ ਨਹੀਂ ਰੱਖਣਾ ਮੰਮੀ ਨੂੰ, ਤੂੰ ਕਹਿੰਦੀ ਮੈਂ ਨਹੀਂ ਰੱਖਣਾ। ਅਨਾਥ ਆਸ਼ਰਮ ਛੱਡ ਗਈ ਮੰਮੀ ਨੂੰ ਫਿਰ?
ਉਹ ਮੈਨੂੰ ਇਹ ਗੱਲ ਦਾ ਨਹੀਂ ਪਤਾ ਹੈਗਾ, ਠੀਕ ਆ ਨਾ? ਮੈਂ ਨਹੀਂ ਰੱਖਣਾ ਮਾਤਾ ਨੂੰ, ਉਹ ਨਹੀਂ ਰੱਖ ਸਕਦੀ? ਗੱਲਾਂ ਤੇ ਬੜੀਆਂ ਆਉਂਦੀਆਂ ਉਹਨੂੰ।
ਨਹੀਂ, ਉਹ ਨਹੀਂ ਰੱਖ ਸਕਦੀ ਤੇ ਤੈਨੂੰ ਕੀ ਗੱਲ ਵਾ?
ਨਾਲੇ ਮੰਮੀ ਨਾ ਉਹਦੀ ਗੱਲ ਜ਼ਿਆਦਾ ਸੁਣਦੇ ਆ ਕਿਉਂਕਿ ਉਹ ਨਿੱਕੀ ਆ। ਮੇਰੀ ਕੌਣ ਸੁਣਦਾ ਗੱਲ ਘਰ 'ਚ?
ਉਹ ਸਾਰੀਆਂ ਗੱਲਾਂ ਤੇਰੀਆਂ ਸੁਣਦੇ ਆਏ ਆ ਹੁਣ ਤੱਕ ਨਾ, ਘਰ 'ਚ ਤੇਰੀਆਂ ਮੰਨਦੀਆਂ ਆਈਆਂ ਵਾ, ਸਭ ਕੁਝ ਤੂੰ ਹੀ ਕਰਦੀ ਆ।
ਤੇ ਜੇ ਮੈਂ ਵੱਡੀ ਆ ਨਾ ਤੇ ਮੈਂ ਹੀ ਕਰਨਾ, ਹੋਰ ਕਿੰਨੇ ਕਰਨਾ ਵਾ?
ਜੇ ਕਰਨਾ ਵਾ ਨਾ ਫਿਰ ਵੱਡੀ ਨੇ ਮੰਮੀ ਰੱਖਣੀ ਓ, ਇਹ ਵੀ ਗੱਲ ਸੋਚ ਲਾ।
ਉਹ ਮੈਨੂੰ ਨਹੀਂ ਪਤਾ, ਮੈਂ ਨਹੀਂ ਰੱਖਣਾ, ਠੀਕ ਆ ਨਾ? ਇਹ ਦੋਵੇਂ ਭਰਾ ਸਲਾਹ ਕਰ ਲਿਓ ਕਿੰਨੇ ਰੱਖਣੀ ਤੇ ਕਿੰਨੇ ਨਹੀਂ।
ਲੈ, ਇਹ ਚੰਗੀ ਗੱਲ ਵਾ ਇਹਨਾਂ ਦੀ। ਉਹ ਕਹਿੰਦੀ ਮੈਂ ਨਹੀਂ ਮੰਮੀ ਨੂੰ ਰੱਖਣਾ, ਇਹ ਕਹਿੰਦੀ ਮੈਂ ਨਹੀਂ ਰੱਖਣਾ, ਮੰਮੀ ਫਿਰ ਕਿੱਥੇ ਜਾਵੇ? ਕੋਈ ਗੱਲ ਨਹੀਂ, ਲਵਲੀ ਨਾਲ ਸਲਾਹ ਕਰਾਂਗਾ ਨਾ ਕੀ ਕਰਨਾ ਵਾ। ਜੇ ਇਹ ਗੱਲ ਕਹਿੰਦੀਆਂ ਵਾ ਨਾ ਕਿ ਮੰਮੀ ਨੂੰ ਨਹੀਂ ਰੱਖਣਾ, ਤਾਂ ਲਵਲੀ ਨਾਲ ਮੈਂ ਕਰਦਾ ਨਾ ਸਲਾਹ ਕਿ ਕੋਈ ਗੱਲ ਨਹੀਂ, ਆਪਾਂ ਅੱਡ ਹੋਣਾ ਹੀ ਨਹੀਂ ਆ, ਜਿੱਦਾਂ ਪਹਿਲਾਂ ਰਹਿੰਦੇ ਆ ਨਾ ਉਦਾਂ ਹੀ ਰਹਿਣਾ ਵਾ, ਇਹਨਾਂ ਨੇ ਥੋੜੀ ਮੰਨਣੀ ਆ।
ਆ ਭਰਜਾਈ ਆਪਣੀ ਦੇ ਕੰਮ ਵੇਖ ਲਓ, ਕਿੱਦਾਂ ਦੀਆਂ ਗੱਲਾਂ ਕਰਦੀ ਹੈ ਘਰ ਦੇ ਵਿੱਚ ਹੁਣੇ।
ਹੁਣ ਕੀ ਹੋ ਗਿਆ ਵਾ?
ਹੁੰਦਾ ਕੀ ਨਹੀਂ ਆ, ਸਾਰਾ ਦਿਨ ਤਾਂ ਏਦਾਂ ਹੀ ਲੰਘ ਜਾਂਦਾ, ਤੁਹਾਨੂੰ ਨਹੀਂ ਪਤਾ ਵਾ।
ਹਾਂ,
ਤੁਸੀਂ ਤੇ ਕਦੀ ਬਾਹਰ ਚੱਲ ਗਏ, ਆ ਕੇ ਰੋਟੀ ਖਾ ਲਈ, ਫਿਰ ਬਾਹਰ ਨੂੰ ਤੁਰ ਪੈਣਾ ਆ।
ਤੇ ਹੁਣ ਕੀ ਕਰੀਏ ਘਰ ਦੱਸ? ਕੰਮ ਵੀ ਕਰਨਾ ਕਿ ਨਹੀਂ ਬਾਹਰ ਜਾ ਕੇ ਕੋਈ?
ਅਗਲੀ ਨਾ ਗੱਲਾਂ ਸੁਣਾਉਂਦੀ ਉਥੋਂ ਉਥੋਂ ਜਿੱਥੋਂ ਕਦੀ ਕੀਤੀਆਂ ਨਹੀਂ ਹੁੰਦੀਆਂ।
ਗੱਲ ਕਿਹੜੀ ਸੁਣਾਤੀ ਹੈ ਵੀ ਤੇ ਮੈਨੂੰ ਦੱਸ।
ਮੈਂ ਕੋਈ ਵੀ ਕੰਮ ਕਰ ਲਾਂ ਨਾ, ਉਹਦੇ ਮੂੰਹ ਚੋਂ ਇਹੋ ਹੀ ਨਿਕਲਣਾ ਵਾ, ਇੰਨਾ ਲੇਟ ਕੰਮ ਕਰਨ ਦੀ ਆ, ਮੈਂ ਸਵੇਰ ਦਾ ਕਰ ਲਿਆ ਵਾ। ਹੁਣ ਤੁਸੀਂ ਸਮਝੋ, ਸਾਫ ਸਫਾਈ ਦਾ ਕੰਮ ਆ, ਉਹ ਸਵੇਰੇ ਸਵੇਰੇ ਹੀ ਕਰਨਾ, ਤੇ ਜੇ ਉਹ ਰੋਟੀ ਦਾ ਟਾਈਮ ਆ, ਉਹ ਦੁਪਹਿਰਾਂ ਨੂੰ ਹੀ ਬਣਨੀ ਆ, ਦੋ ਢਾਈ ਵਜੇ ਨਹੀਂ। ਸਵੇਰ ਦੀਆਂ ਖਾ ਲੈਂਦੇ ਆ, ਸ਼ਾਮਾਂ ਦਾ ਫੇਰ ਫਿਕਰ ਪੈ ਜਾਂਦਾ ਵਾ। ਮੇਰੇ ਭਾਜੀ ਦੀ ਬਿਪਤਾ ਪਾਈ ਆ ਇਹਨਾਂ ਨੇ, ਆਪ ਚੰਗੇ ਭਲੇ ਰਹਿੰਦੇ ਆ ਸਾਰੇ ਜਣੇ। ਨਾਲੇ ਗਾੜੀਓ ਇਹ ਕਹਿੰਦੀ ਆ ਵੀ ਕੋਈ ਨਹੀਂ ਅੱਡ ਹੋ ਜਾਂਦੇ ਆ ਤੇ ਮੁੜ ਕੇ ਨਾ ਮੰਮੀ ਜਿਹੜੀ ਉਹ ਵਾਰੋ ਵਾਰੀ ਸਾਂਭਾਂਗੇ। ਏਦਾਂ ਦੀਆਂ ਗੱਲਾਂ ਸੁਣਾਉਂਦੀ ਆ ਗਾੜੀਓ। ਤੇ ਗਾੜੀ ਵੇਖ ਲਓ ਮਰਜ਼ੀ ਆਪਣੀ, ਜੇ ਤੁਸੀਂ ਇਹਨਾਂ ਨਾਲ ਕੱਟਣੀ ਆ ਨਾ ਕੱਟੀ ਜਾਓ, ਤੇ ਮੇਰੇ ਕੋਲ ਟਾਈਮ ਲੰਘਦਾ ਹੈਗਾ ਇਹਨਾਂ ਦੇ ਨਾਲ।
ਉਹ ਅੱਡ ਹੁੰਦੀ ਤੇ ਤੂੰ ਗੱਲ ਕਰਨ ਡਈ ਆ, ਤੇ ਮੰਮੀ ਨੇ ਕਿੱਥੇ ਜਾਣਾ ਵਾ? ਮੰਮੀ ਨੇ ਵੀ ਤਾਂ ਦੋ ਰੋਟੀਆਂ ਖਾਣੀਆਂ ਹੀ ਆ ਨਾ, ਜਾਂ ਤੇਰੇ ਵੱਲੋਂ ਖਾ ਲਊਗੀ ਤੇ ਜਾਂ ਉਧਰੋਂ ਖਾ ਲਊਗੀ।
ਮੇਰੇ ਵੱਲੋਂ ਨਾ ਆਸ ਰੱਖੋ ਕੋਈ ਵੀ, ਠੀਕ ਵਾ ਨਾ? ਤੇ ਨਾ ਮੈਂ ਪਕਾ ਕੇ ਦੇਣੀਆਂ ਤੇ ਨਾ ਮੇਰੇ ਕੋਲ ਪੱਕਦੀਆਂ ਹੀ ਆ।
ਉਹ ਮੇਰੀ ਗੱਲ ਸੁਣ, ਮਾਤਾ ਨੂੰ ਆਪਣੇ ਨਾਲ ਰੱਖ, ਤੇਰਾ ਕਿਉਂ ਨਹੀਂ ਦਿਮਾਗ ਕੰਮ ਕਰਦਾ?
ਉਹ ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ, ਠੀਕ ਵਾ ਨਾ?
ਉਹ ਤਿੰਨ ਤੇ ਜੀ ਆ ਘਰ ਦੇ ਵਿੱਚ, ਦੱਸ ਤਾਂ ਵੀ ਰੋਟੀ ਨਹੀਂ ਪੱਕਦੀ।
ਤੁਹਾਡੇ ਕਹਿਣ ਲਈ ਸੌਖਾ ਵਾ ਨਾ, ਜਦੋਂ ਗਰਮੀ 'ਚ ਜਾ ਕੇ ਰਸੋਈ 'ਚ ਕੰਮ ਕਰੀਏ ਨਾ, ਪਤਾ ਉਦੋਂ ਲੱਗਦਾ ਵਾ।
ਫਿਰ ਦੋਵੇਂ ਜਾਣੀਆਂ ਛੱਡ ਦੋ ਰਸੋਈ ਦਾ ਕੰਮ ਤੇ ਅਸੀਂ ਪਕਾ ਕੇ ਤੁਹਾਨੂੰ ਦੇ ਦਿਆ ਕਰਾਂਗੇ।
ਆਹ ਭਲਾ ਕਿੱਦਾਂ ਦੀ ਗੱਲ ਹੋਈ?
ਆਹੋ,
ਬੰਦਾ ਇੰਨਾ ਨਹੀਂ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਵੀ ਸਮਝਾਉਂਗਾ, ਗਾੜੀਆਂ ਹੋਰ ਗੱਲਾਂ ਕਰਦੇ ਆ।
ਉਹ ਮੈਂ ਉਹਨੂੰ ਕਾਹਦਾ ਸਮਝਾਉਣਾ ਵਾ, ਉਹਨੂੰ ਸਮਝਾਵੇ ਦਲਜੀਤ। ਤੂੰ ਤੇ ਮੇਰੇ ਵੱਲ ਦੀ ਗੱਲ ਕਰ ਵੀ ਇਹ ਇਦਾਂ ਕਹਿਣ ਡੇ ਆ।
ਮੈਨੂੰ ਹੀ ਬਸ ਗਲਤ ਕਹੀ ਜਾਣਾ ਹੁੰਦਾ ਵਾ, ਚਾਹੇ ਮੈਂ ਕੰਮ ਬਦਲ ਲੈਣਾ। ਮੁੱਕਦੀ ਗੱਲ ਇਹ ਆ ਕਿ ਮੈਂ ਨਹੀਂ ਮੰਮੀ ਨੂੰ ਰੱਖਣਾ ਹੈਗਾ, ਠੀਕ ਵਾ ਨਾ?
ਉਹ ਰੱਖਣਾ ਕਿਉਂ ਨਹੀਂ ਆ ਦੱਸ? ਉਹਨੂੰ ਆਸ਼ਰਮ ਛੱਡ ਆਈਏ ਫਿਰ, ਨਹੀਂ ਰੱਖਣਾ ਤੇ ਤੇ ਜਾਂ ਗੁਆਂਢੀਆਂ ਘਰ ਛੱਡ ਆਉਂਦੇ ਆ ਵੀ ਸਾਡੇ ਕੋਲ ਰੋਟੀਆਂ ਨਹੀਂ ਆ।
ਉਹ ਤੁਹਾਡੀ ਮਰਜ਼ੀ ਆ, ਮਰਜ਼ੀ ਹੈ ਤੁਹਾਡੀ, ਜੋ ਤੁਸੀਂ ਕਰਨਾ ਕਰ ਲਓ। ਪਰ ਇਹ ਆ ਵੀ ਇੱਕ ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ ਇਹਦੇ ਕੋਲੋਂ ਜਿੱਦਾਂ ਇਹ ਸੁਣਾਉਂਦੀ ਏ।
ਕੋਈ ਨਹੀਂ, ਮੈਂ ਦਲਜੀਤ ਨਾਲ ਵੀ ਕਰ ਲੈਣਾ ਵਾ ਗੱਲ, ਆਪੇ ਸਮਝਾਉਂਦਾ ਉਹਨੂੰ। ਇਹ ਕਾਹਦੀ ਗੱਲ ਵਾ ਦੱਸ?
ਕਰ ਲਿਓ ਫਿਰ ਜਿਹੜੀ ਕਰਨੀ ਹੋਊਗੀ।
ਆਹੋ,
ਮੈਂ ਤਾਂ ਤੁਹਾਨੂੰ ਕਹਿ ਤਾ ਵਾ ਵੀ ਆਹ ਕੰਮ ਚੱਲਣ ਡਿਆ ਵਾ ਘਰ ਦੇ ਵਿੱਚ,
ਉਹਨੇ ਕਹਿਤਾ ਮੈਂ ਨਹੀਂ ਉਹਨੂੰ ਰੱਖਣਾ, ਤੂੰ ਕਹਿਤਾ ਮੈਂ ਨਹੀਂ ਉਹਨੂੰ ਰੱਖਣਾ, ਤੇ ਕਿੱਥੇ ਜਾਵੇ ਉਹ?
ਐਂ ਕੀ ਕਰੀਏ ਫਿਰ।
ਦੱਸ ਵੀ ਮਾਂ ਕਿੱਥੇ ਜਾਵੇ ਭਲਾ? ਤਿੰਨ ਟਿੱਕੀਆਂ ਲਾਉਣੀਆਂ ਹੁੰਦੀਆਂ ਤਾਂ ਵੀ ਘਾਉ ਘਾਉ ਕਰਦੀਆਂ ਰਹਿੰਦੀਆਂ ਵੇ। ਅਜੇ ਸਵੇਰ ਦਾ ਟਾਈਮ ਉਹਦਾ ਵਾ ਤੇ ਸ਼ਾਮਾਂ ਦਾ ਇਹਦਾ ਵਾ, ਤਾਂ ਵੀ ਸਬਜ਼ੀ ਭਾਜੀ ਨਹੀਂ ਪੱਕਦੀ ਇਹਨਾਂ ਕੋਲ।